ਹੈਲੋ ਦੋਸਤੋ, ਕੀ ਹਾਲ ਚਾਲ ਆ? ਅੱਜ ਦੇ ਆਪਾਂ ਵਲੌਗ 'ਚ ਆਪਾਂ ਸਵਾਗਤ ਕਰਦੇ ਹਾਂ ਤੁਹਾਡਾ। ਅੱਜ ਆਪਾਂ ਪਹਿਲਾ ਬਿੱਗ ਵਲੌਗ ਸਾਡ ਬਣਾ ਰਹੇ ਹਾਂ। ਆ ਆਪਾਂ ਇਹਨਾਂ ਜਾਨਵਰਾਂ ਨੂੰ ਛੱਡ ਰਹੇ ਹਾਂ, ਆਪਣੇ ਆ ਜੋੜੇ ਨੂੰ। ਆਓ ਬਈ, ਉਹ ਆਂਡਾ ਦਿੱਤਾ ਪਿਆ, ਆਂਡਾ ਆਪਾਂ ਚੱਕ ਲੈਂਦੇ ਆ ਤੇ ਇਹਨਾਂ ਨੂੰ ਛੱਡ ਦਿੰਨੇ ਆ ਬੱਚਿਆਂ ਨੂੰ। ਆ ਜਾਓ ਵੀ, ਇਹਨਾਂ ਨੂੰ ਛੱਡ ਦਿੰਨੇ ਆ। ਆ ਜਾਓ ਵੀ। ਆ ਮੁਰਗੀ ਵੀ ਉੱਤੋਂ ਹੀ ਛਾਲ ਮਾਰ ਕੇ ਆ ਗਈ। ਆ ਜਾ, ਆ ਜਾਓ। ਗਏ ਵੀ ਆਪਣੇ ਜਾਨਵਰ ਫਿਰ ਰਹੇ ਆ ਪੂਰਾ। ਇੱਥੋਂ ਆਪਾਂ ਚੱਕ ਲੈਨੇ ਆ ਆਹ ਜੱਗ, ਦਾਣਿਆਂ ਦਾ ਭਰ ਲੈਨੇ ਆ ਜੱਗ। ਆਹ ਗੱਟੇ 'ਚ ਨੇ ਬਈ ਦਾਣੇ। ਆ ਆ ਆ ਆ ਆਇਆ ਆ ਬਈ, ਆਪਾਂ ਇੱਥੇ ਦਾਣੇ ਪਾ ਤੇ। ਹੁਣ ਉਹ ਆਪਣੇ ਵੱਡੇ ਮੁਰਗੇ ਨੂੰ ਪਾ ਦਈਏ ਪੱਠੇ ਨੂੰ। ਇਹ 'ਚ ਪਾ ਦਿੰਨੇ ਆ ਵੱਡੇ ਮੁਰਗੇ ਨੂੰ ਵੀ। ਦੇਖੋ ਬਈ, ਪੱਠਾ ਆਪਣਾ ਦਾਣੇ ਖਾਣ ਲੱਗ ਗਿਆ। ਆ ਵੀ ਆਪਣੇ ਜਾਨਵਰ ਪੱਠੇ ਚੁਗਦੇ ਫਿਰਦੇ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਕਬੂਤਰ। ਚੈੱਕ ਕਰੋ ਬਈ, ਜਿੰਦਾ ਖੋਲ ਕੇ ਦਿਖਾਉਣੇ ਆ, ਰੁਕ ਜਾਓ। ਚੈੱਕ ਕਰੋ ਦੋਸਤੋ, ਆਪਾਂ ਹਜੇ ਰਾਤ ਹੀ ਟੋਕਰੀਆਂ ਲਾਈਆਂ ਸੀਗੀਆਂ। ਦੇਖੋ, ਆਹ ਕਬੂਤਰੀ ਨੇ ਤੜਕੇ ਨੂੰ ਬਈ ਅੰਡਾ ਰੱਖ ਲਿਆ ਸੀਗਾ।
ਉਦੋਂ ਬਾਹਲੀ ਰਾਤ ਹੋਈ ਸੀ ਹੋ ਗਈ ਸੀ, ਇਸ ਕਰਕੇ ਆਪਾਂ ਟੋਕਰੀਆਂ ਲਾਉਂਦਿਆਂ ਦੀ ਵੀਡੀਓ ਨਹੀਂ ਬਣਾ ਸਕੇ। ਜਦੋਂ ਮੈਂ ਤੜਕੇ ਦੇਖਿਆ ਆ ਕੇ, ਆਹ ਕਬੂਤਰੀ ਨੇ ਅੰਡਾ ਧਰ ਰੱਖਿਆ ਸੀ ਬਈ। ਜੇ ਆਪਾਂ ਨਾ ਟੋਕਰੀ ਲਾਉਂਦੇ, ਇਹ ਥੱਲੇ ਅੰਡਾ ਧਰ ਲੈਣਾ ਸੀਗਾ। ਆਹ ਚੈੱਕ ਕਰੋ ਕਬੂਤਰ, ਦੇਖੋ ਜੀ। ਇੱਕ ਆਪਣਾ ਆਹ ਕਬੂਤਰ ਆ। ਇਹਨਾਂ ਦਾ ਆਪਾਂ ਪਾਣੀ ਚੈੱਕ ਕਰ ਲੈਂਦੇ ਆ। ਪਾਣੀ ਤਾਂ ਬਹੁਤ ਆ, ਦਾਣੇ ਵੀ ਬਈ ਬਹੁਤ ਪਏ ਆ ਇਹਨਾਂ ਨੂੰ ਹਜੇ। ਦੇਖੋ ਜੀ, ਆ ਵੀ ਆਪਣਾ ਪੱਠੇ ਦਾਣੇ ਖਤਮ ਕਰ ਗਿਆ, ਸਾਰੇ ਖਾ ਗਿਆ। ਚਲੋ ਹੁਣ ਆਪਾਂ ਆਪਾਂ ਨੂੰ ਤੁਹਾਨੂੰ ਡੰਗਰ ਦਿਖਾ ਦਿੰਦੇ ਆ ਆਪਣੇ। ਆਹ ਦੇਖੋ ਜੀ, ਇਹ ਆਪਣਾ ਸੁਲਤਾਨ, ਦੇਖੋ ਜੀ, ਚੈੱਕ ਕਰੋ ਝੋਟਾ। ਆਹ ਆਪਣੀ ਕੱਟੀ ਆ ਛੋਟੀ, ਆਹ ਇਹਦੀ ਮਾਂ ਆ ਗਈ। ਇਹ ਸੂਣ ਵਾਲੀ ਆ ਮਾਂ ਇਹਦੀ। ਇਹਦੀ ਵੀ ਆਪਾਂ ਅਪਡੇਟ ਦਿੰਦੇ ਰਹਾਂਗੇ, ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਉਹ ਆਪਣਾ ਬੱਚਾ ਧੁੱਪ 'ਚ ਪੈ ਰਿਹਾ ਉਹਦੇ, ਉਹ ਦੇਖੋ, ਉਹ ਦੂਜਾ ਬੱਚਾ ਉਹ ਮਿੱਟੀ 'ਚ ਖੇਡੀ ਜਾਂਦਾ। ਆ ਇੱਧਰ ਆਪਣੇ ਆ ਮੁਰਗੇ ਪੱਠੇ ਖਾ ਰਹੇ ਨੇ। ਆ ਆ ਮੁਰਗਾ ਆਪਣਾ, ਇਹ ਆਪਾਂ ਇਹਨਾਂ ਵਿੱਚ ਤਾਂ ਨਹੀਂ ਛੱਡਦੇ ਹੈਗੇ, ਕਿਉਂਕਿ ਇਹ ਆਪਣਾ ਪੱਠਾ ਹੈਗਾ ਥੋੜ੍ਹਾ ਜਿਹਾ ਅੜਬ, ਇਹ ਦੂਜਿਆਂ ਦੇ ਮਾਰਦਾ ਗਾ। ਇਸ ਕਰਕੇ ਇਹਨੂੰ ਆਪਾਂ ਬਾਹਰਲੇ ਖੁੱਡੇ ਰੱਖਿਆ ਹੋਇਆ ਸੀ, ਆਪਾਂ ਇਹਨੂੰ ਅੰਦਰ ਛੱਡਦੇ ਸੀਗੇ। ਇਹਨੇ ਇੱਕ ਵਾਰ ਇੱਕ ਬੱਚੇ ਦੀ ਮਾਰਤਾ ਸੀਗਾ, ਤਾਂ ਕਰਕੇ ਆਪਾਂ ਇਹਨੂੰ ਅੰਦਰ ਹੁਣ ਛੱਡਦੇ ਨਹੀਂ। ਪਹਿਲਾਂ ਇਹ ਕਬੂਤਰਾਂ ਵਾਲੇ ਖੁੱਡੇ 'ਚ ਹੁੰਦਾ ਸੀ ਉੱਧਰ, ਹੁਣ ਆਪਾਂ ਇੱਥੇ ਕਬੂਤਰ ਲਿਆਂਦੇ ਤਾਂ ਇਹ ਫਿਰ ਇੱਥੇ ਸ਼ਿਫਟ ਕਰਨਾ ਪਿਆ ਆਪਾਂ ਨੂੰ। ਆਹ ਦੇਖੋ, ਦਾਣੇ ਖਾਣ ਲੱਗ ਗਿਆ। ਆਪਣੇ ਕਬੂਤਰ ਵੀ ਦਾਣੇ ਪਾਣੀ ਪੀ ਰਹੇ ਆ।
ਆ ਪੱਠਾ ਆਪਣਾ ਥੋੜਾ ਜਿਹਾ ਡਰਦਾ ਗਾ ਨਵਾਂ ਨਵਾਂ ਹੋਏ ਕਰਕੇ। ਇੱਧਰ ਆਪਣੇ ਮੁਰਗੇ। ਆਪਣੀ ਕਾਲੀ ਮੁਰਗੀ ਆ, ਇਹ ਸੇਵਾ ਮੰਗ ਰੱਖੀ ਆ ਇਹਨੇ। ਇਹ ਥੱਲੇ ਆਪਾਂ ਆਂਡੇ ਐਤਕੀਂ ਨਹੀਂ ਧਰਦੇ, ਕਿਉਂਕਿ ਆਪਣੇ ਕੋਲ ਹਨਾ ਆਲਰੇਡੀ ਪਹਿਲਾਂ ਅਸੀਂ ਵੇਚ ਕੇ ਹਟੇ ਹਾਂ, ਤੁਹਾਨੂੰ ਪਤਾ ਬੱਚੇ, ਇਸ ਕਰਕੇ ਇਹਦੇ ਥੱਲੇ ਹਜੇ ਆਂਡੇ ਨਹੀਂ ਧਰਦੇ। ਥੋੜ੍ਹੇ ਟਾਈਮ 'ਚ ਧਰਾਂਗੇ ਅਗਲੀ ਵਾਰ ਜਦੋਂ ਇਹਨੇ ਸੇਵਾ ਮੰਗੀ। ਆਹ ਕਾਲੀ ਮੁਰਗੀ, ਆਹ ਕਾਲੀ ਪੱਠੀ ਆ, ਲਾਲ ਪੱਠੀ ਆ ਆਹ। ਇਹ ਆਪਾਂ ਜਿਹੜੇ ਉਹ ਪੱਠੇ ਨਾਲ ਸੀਗੀ ਲਾਲ ਪੱਠੀ ਉਹ ਆ ਇਹ ਇਹ ਆਪਾਂ ਇੱਧਰ ਕਰਤੀ ਇਹਨਾਂ ਨਾਲ। ਇਹ ਵੀ ਹੁਣ ਆਂਡੇ ਦਿੰਦੀ ਆ, ਉਹ ਆਂਡੇ ਦੇਣੋਂ ਹਟੀ ਵੀ ਆਪਣੀ ਕਾਲੀ ਮੁਰਗੀ। ਚੈੱਕ ਕਰੋ। ਕਾਲੀ ਮੁਰਗੀ ਮਿੱਟੀ 'ਚ ਉਹ ਮਿੱਟੀ 'ਚ ਲਿਟਣ ਲੱਗ ਗਈ। ਚੈੱਕ ਕਰੋ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ। ਮਿਲਦੇ ਆਂ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।